ਦੋਸਤੋ, ਘਰੇਲੂ ਬਗੀਚੀ ਦੇ ਵਿੱਚ ਕੁਛ ਕੱਦੂ ਜੱਤ ਦੀਆਂ ਵੇਲਾਂ ਲਾਈਆਂ ਸੀ, ਤਾਂ ਵੇਖਿਆ ਤਾਂ ਉਹਨਾਂ ਦੇ ਪੱਤੇ ਉੱਤੋਂ ਇਕੱਠੇ ਜਿਹੇ ਹੋਏ ਪਏ ਸੀ। ਮੈਂ ਕਿਹਾ ਵੀ ਆਹ ਕੀ ਹੋ ਗਿਆ ਇਹਨਾਂ ਨੂੰ? ਤੇ ਫਿਰ ਧਿਆਨ ਦੇ ਨਾਲ ਵੇਖਿਆ ਤਾਂ ਵੇਖੋ ਇਹਦੇ ਥੱਲਿਓਂ ਪੱਤੇ ਥੱਲੇ ਵਾਲੇ ਪਾਸੇ ਬਹੁਤ ਜ਼ਿਆਦਾ ਤੇਲਾ ਚਿੰਬੜਿਆ ਹੋਇਆ ਸੀ ਤੇ ਉਹ ਰਸ ਚੂਸ ਰਿਹਾ ਸੀ ਉੱਥੋਂ, ਤੇ ਇਸ ਤਰੀਕੇ ਨਾਲ ਉਹਦੇ ਉੱਤੇ ਅਸਰ ਪੈ ਰਿਹਾ ਸੀ। ਜੇ ਇਸ ਤਰ੍ਹਾਂ ਦਾ ਹਮਲਾ ਸ਼ੁਰੂ ਦੇ ਵਿੱਚ ਹੋ ਜਾਏ ਤਾਂ ਪੌਦੇ ਛੋਟੇ ਹੁੰਦੇ ਆ ਤੇ ਪੂਰੇ ਦੇ ਪੂਰੇ ਖਤਮ ਹੋ ਜਾਂਦੇ ਆ। ਇਸ ਕਰਕੇ ਬਹੁਤ ਜ਼ਰੂਰੀ ਹੈ, ਵੈਸੇ ਤਾਂ ਹਰ ਫਸਲ ਲਈ ਜ਼ਰੂਰੀ ਹੈ ਕਿ ਤੁਸੀਂ ਨਿਰੀਖਣ ਕਰਦੇ ਰਹੋ ਫਸਲ ਦਾ, ਤੇ ਜੇ ਕਿਤੇ ਲੱਗਦਾ ਵੀ ਉਹ ਕਿਤੇ ਐਬਨੋਰਮਲ ਹੈ, ਉਹ ਆਮ ਸਧਾਰਨ ਨਹੀਂ ਹੈਗਾ, ਤਾਂ ਉਹਨੂੰ ਧਿਆਨ ਨਾਲ ਵੇਖੋ। ਤੇ ਹੁਣ ਇਹਦੇ ਹੱਲ ਦੀ ਗੱਲ ਕਰੀਏ ਤਾਂ ਜਦੋਂ ਮੈਂ ਵੇਖਿਆ ਯੂਨੀਵਰਸਿਟੀ ਲਿਟਰੇਚਰ ਦੇ ਵਿੱਚ ਕੱਦੂ ਜਾਤੀ ਲਈ ਇਸ ਮਾਮਲੇ ਵਿੱਚ ਕੋਈ ਵੀ ਸਿਫਾਰਿਸ਼ ਨਹੀਂ ਕੀਤੀ ਗਈ। ਹਾਂ, ਇਹ ਹੈਗਾ ਵੀ ਜਦੋਂ ਤੁਸੀਂ ਨਿੰਮ ਦੇ ਘੋਲ ਦੀ ਸਿਫਾਰਿਸ਼ ਹੈ ਬਾਕੀ ਰਸ ਚੂਸਣ ਵਾਲੇ ਕੀੜਿਆਂ ਲਈ, ਉਹਦੇ ਲਈ ਜਿਹੜਾ ਹੈਗਾ ਦੋ ਹਜ਼ਾਰ ਐਮ ਐਲ ਪਰ ਏਕੜ ਤੇ ਸੌ ਲੀਟਰ ਪਾਣੀ ਦੇ ਵਿੱਚ। ਚਲੋ ਉਹ ਏਕੜਾਂ ਦੀ ਗੱਲ ਹੈ, ਜੇ ਆਪਾਂ ਇਹਨੂੰ ਪਹਿਲਾਂ ਤਿਆਰ ਕਿਵੇਂ ਕਰਨਾ ਹੈ, ਚਾਰ ਕਿਲੋ ਨਿੰਮ ਦੇ ਪੱਤੇ ਲੈ ਲੈਣੇ ਆ, ਕਰੂੰਬਲਾਂ ਵਗੈਰਾ ਤੇ ਵਿੱਚ ਪੱਤੇ ਹੋਣ ਕੁਛ, ਦਸ ਲੀਟਰ ਪਾਣੀ ਦੇ ਵਿੱਚ ਅਸੀਂ ਅੱਧੇ ਘੰਟੇ ਲਈ ਉਬਾਲਣਾ ਤੇ ਉਸ ਤੋਂ ਉਪਰੰਤ ਉਹਨੂੰ ਛਾਣ ਕੇ ਉਹ ਅਸੀਂ ਜਿਹੜਾ ਘੋਲ ਵਰਤ ਸਕਦੇ ਹਾਂ। ਤੇ ਇਸ ਹਿਸਾਬ ਨਾਲ ਆਪਣੇ ਜੇ ਵੀਹ ਕੁ ਐਮ ਐਲ ਬਣੂਗਾ ਇੱਕ ਲੀਟਰ ਪਾਣੀ ਦੇ ਵਿੱਚ ਪਾ ਕੇ ਤੇ ਉਹਦੀ ਆਪਾਂ ਸਪਰੇਅ ਕਰ ਦਈਏ, ਪੱਤਿਆਂ ਦੇ ਹੇਠਲੇ ਪਾਸੇ ਸਪਰੇਅ ਕਰ ਦਈਏ। ਜੇ ਅਸੀਂ ਜਿਹੜੀਆਂ ਦੂਸਰੀਆਂ ਹੈਗੀਆਂ ਆਪਣੇ ਕੋਲੇ ਜ਼ਹਿਰਾਂ, ਉਹਨਾਂ ਜ਼ਿਕਰ ਕਰੀਏ, ਉਹਦਾ ਵੈਸੇ ਤਾਂ ਕੋਈ ਜ਼ਿਕਰ ਨਹੀਂ ਇਸ ਲਿਟਰੇਚਰ ਦੇ ਵਿੱਚ, ਪਰ ਆਮ ਜਿਹੜੀਆਂ ਆਪਾਂ ਵਰਤਦੇ ਹਾਂ ਤੇਲੇ ਚਿੱਪ ਜਾਂ ਰਸ ਚੂਸਣ ਵਾਲੇ ਕੀੜਿਆਂ ਲਈ, ਅਕਟਾਰਾ ਤੇ ਕਨਫੀਡੋਰ ਹੋ ਗਈ, ਉਹ ਤੁਸੀਂ ਜੇ ਇੱਕ ਲੀਟਰ ਪਾਣੀ ਦੇ ਵਿੱਚ ਕੋਈ ਇੱਕ ਦੋ ਐਮ ਐਲ ਪਾ ਲਓ ਤੇ ਉਹਦੀ ਸਪਰੇਅ ਕਰ ਦਿਓ ਤਾਂ ਕਿ ਇੱਥੇ ਇਹ ਰੁਕ ਜੇ। ਤੇ ਉਮੀਦ ਹੈ ਤੁਸੀਂ ਧਿਆਨ ਰੱਖੋਗੇ, ਆਪਣੇ ਨਿਗਾਹ ਮਾਰੋ ਕੱਦੂ ਦੀਆਂ ਫਸਲਾਂ ਉੱਪਰ, ਜਿਉਂ ਹੀ ਮੌਸਮ ਵਿੱਚ ਤਬਦੀਲੀ ਆਈ ਤਾਂ ਇਹਦੇ ਆਉਣ ਦੀ ਸੰਭਾਵਨਾ ਹੈ। ਬਾਕੀ ਜੇਕਰ ਘਰ ਦੇ ਵਿੱਚ ਕੋਈ ਵੀ ਪੈਸਟੀਸਾਈਡ ਪਈ ਹੈ ਨਾ, ਚਾਹੇ ਉਹ ਕਲੋਰੋਪੈਰੀਫਾਸ ਆ, ਉਹ ਕੰਟੈਕਟ ਨਾਲ ਵੀ ਮਾਰ ਦਿੰਦੀ ਹੈ ਤੇ ਜਾਂ ਕੋਈ ਕੋਈ ਵੀ ਕਰ ਪਈ ਹੈ। ਤੇ ਮੈਂ ਇਸ ਤਰ੍ਹਾਂ ਕੀਤਾ, ਮੇਰੇ ਕੋਲ ਕੁਛ ਪਈ ਸੀ ਪੈਸਟੀਸਾਈਡ, ਪਾਣੀ ਦੇ ਵਿੱਚ ਘੋਲੀ ਹੋਈ ਸੀ ਪਹਿਲਾਂ ਹੀ, ਤੇ ਮੈਂ ਸਪਰੇਅਰ ਦੇ ਨਾਲ ਉਹ ਹੇਠਲੇ ਪਾਸੇ ਮਾਰਤੀ ਉਹਦੇ ਕਰਕੇ। ਤੇ ਆ ਵੇਖੋ, ਹਾਂ ਦੂਜੇ ਤੀਜੇ ਦਿਨ ਉਸ ਤੋਂ ਮੈਂ ਦੁਬਾਰਾ ਫੋਟੋਆਂ ਤੇ ਵੀਡੀਓ ਲਈਆਂ ਹੈਗੀਆਂ ਉਹਦੀਆਂ, ਤੇ ਉਹ ਇੱਕ ਵਾਰੀ ਉਹ ਜਿਹੜਾ ਇਹ ਸੀਗਾ ਤੇਲਾ ਇਹ ਖਤਮ ਹੋ ਗਿਆ ਤੇ ਮੱਲਾਂ ਨੇ ਨਾਰਮਲ ਵਧਣਾ ਸ਼ੁਰੂ ਕਰ ਦਿੱਤਾ। ਪਰ ਜਿਹੜੇ ਪੱਤੇ ਇੱਕ ਵਾਰੀ ਇਕੱਠੇ ਹੋ ਗਏ ਨਾ, ਦੁਬਾਰਾ ਤਾਂ ਨਹੀਂ ਖੁੱਲ੍ਹਦੇ ਗੇ, ਤੇ ਪਰ ਜਿਹੜੇ ਨਵੇਂ ਪੱਤੇ ਉਹਨਾਂ ਉੱਤੇ ਉਹ ਸਮੱਸਿਆ ਨਹੀਂ ਆਉਂਦੀ ਗੀ। ਇਸ ਕਰਕੇ ਇਸ ਦਾ ਖਿਆਲ ਕਰੋ ਬਸ, ਵੱਡੀ ਗੱਲ ਬਾਰ-ਬਾਰ ਮੈਂ ਇੱਕੋ ਗੱਲ ਦੇ ਉੱਤੇ ਜ਼ੋਰ ਦੇ ਰਿਹਾ, ਤੇ ਨਿਰੀਖਣ ਕਰਦੇ ਰਹੋ। ਕਿਤੇ ਵੀ ਕਈ ਵਾਰੀ ਛੋਟਾ ਮੋਟਾ ਕੋਈ ਕੀੜਾ ਮਕੌੜਾ ਹੁੰਦਾ ਨਾ, ਉਹਨੂੰ ਹੱਥ ਨਾਲ ਹੀ ਅਸੀਂ ਮਾਰ ਸਕਦੇ ਹਾਂ ਜਾਂ ਕਿਸੇ ਚੀਜ਼ ਨਾਲ ਉਹ ਸਕ੍ਰੈਪ ਕਰ ਸਕਦੇ ਹਾਂ, ਲਾਹ ਸਕਦੇ ਹਾਂ ਉਹਨੂੰ, ਤਾਂ ਇਹਨਾਂ ਨਾਲ ਹੀ ਉਹਦਾ ਮਸਲਾ ਹੱਲ ਹੋ ਜਾਂਦਾ ਤੇ ਛੋਟੇ ਪੌਦੇ ਚੱਲਣੇ ਸ਼ੁਰੂ ਹੋ ਜਾਂਦੇ। ਜੇ ਨਹੀਂ ਤਾਂ ਫਿਰ ਬਹੁਤ ਛੋਟੇ ਆ ਵੇਖੋ ਤੁਸੀਂ ਵੀ ਜਿਹੜੇ ਹਾਲੇ ਥੱਲੜੇ ਦੋ ਪੱਤੇ, ਪਹਿਲਾਂ ਦੋ ਪੱਤੇ ਜਿਹੜੇ ਜਿਹਨੂੰ ਅਸੀਂ ਬੀਜ ਪੱਤਰ ਕਹਿੰਦੇ ਹਾਂ ਜਾਂ ਅੰਗਰੇਜ਼ੀ ਵਿੱਚ ਕੋਟਲੀਡਨਸ ਕਹਿੰਦੇ ਹਾਂ, ਉਹ ਕੱਢ ਦਿੱਤੇ, ਉਹਨਾਂ ਉੱਤੇ ਵੀ ਅਟੈਕ ਹੈ ਕਿਤੇ ਕੁਛ ਉਹਨਾਂ ਨੇ ਜਾਨਵਰਾਂ ਨੇ ਕਿਸੇ ਨੇ ਉਹਨੂੰ ਮਾਈਨਰ ਜਿਹਾ ਖਾਧਾ ਹੋਇਆ, ਖਰੋਚਿਆ ਹੋਇਆ, ਤੇ ਇਸ ਕਰਕੇ ਇਹਨਾਂ ਦਾ ਖਿਆਲ ਰੱਖੋ। ਧੰਨਵਾਦ।